ਹਾਂ ਭਾਈ ਬਲਵੀਰ ਸਿੰਘ ਸਾਡਾ ਪਿੰਡ ਖੜਾ ਬੇਟ ਤੇ ਖੜੇ ਬੇਟ ਦੇ ਰਹਿਣ ਵਾਲੇ। ਤੇ ਬੱਚਾ ਗਿਆ ਘਰ ਦਵਾਈ ਛੱਡਣ ਸਕੂਲੇ ਉੱਥੇ ਸ਼ਹਿਰ ਕਪੂਰਥਲਾ।
Ielts ਸੈਂਟਰ।
ਹਾਂ, ਤੇ ਆਇਆ ਆ ਉਹ ਸਾਢੇ ਕੁ ਦਸ ਵਜੇ ਇੱਥੇ ਸੁੱਖ ਭਗਵਾਨ ਕੇ ਗੱਡੀ ਚੋਂ ਕੱਢ ਕੇ ਤੇ ਪਤਾ ਨਹੀਂ ਕੌਣ।
ਘਰੇ ਆ ਗਿਆ ਸੀ ਵਾਪਸ?
ਨਹੀਂ ਨਹੀਂ, ਘਰੇ ਵਾਪਸ ਨਹੀਂ ਆਇਆ।
ਕਿੱਦਣ ਦੀ ਘਟਨਾ ਹੈ?
ਇਹ ਬਾਰਾਂ ਤਰੀਕ।
ਪਤਾ ਲੱਗਾ ਕਿ ਕੌਣ ਵਿਅਕਤੀ ਸੀ ਜਿਹਨੇ?
ਨਾ, ਕੋਈ ਨਹੀਂ ਸਾਨੂੰ ਪਤਾ ਲੱਗਾ।
ਕੋਈ ਫੋਨ ਆਇਆ ਜਾਂ ਕੋਈ ਮੈਸੇਜ ਆਇਆ ਹੋਵੇ ਲੜਕੇ ਦਾ ਕੋਈ?
ਕੁਛ ਨਹੀਂ, ਕੁਛ ਨਹੀਂ ਆਇਆ।
ਤੇ ਬੱਚੇ ਦਾ ਹੁਣ ਗੱਲਬਾਤ ਕਰਨ
ਨਾ ਕਰਦੇ ਕੋਈ ਕਰਾਊ ਤਾਂ ਹੀ ਆ, ਕਰੂਗਾ ਤਾਂ ਹੀ ਕੋਈ।
ਜਿਹੜਾ ਉਹਨਾਂ ਦਾ ਫੋਨ ਸੰਪਰਕ ਕਰਨ ਵਾਸਤੇ?
ਫੋਨ ਤਾਂ ਮਿਲਦਾ ਹੀ ਨਹੀਂ ਕਿੱਥੇ ਕਿੱਥੇ।
ਜਦੋਂ ਗੱਡੀ ਤੁਸੀਂ ਦੇਖੀ, ਕੀ ਹਾਲਾਤ ਸੀ ਗੱਡੀ ਦੇ?
ਗੱਡੀ ਬਿਲਕੁਲ ਖੜੀ ਸੀ, ਚਾਬੀ ਵਿੱਚ ਹੀ, ਬੂਟ ਇੱਕ ਵਿੱਚ ਸੀਗਾ।
ਅੱਛਾ ਜੀ।
ਤੇ ਉਹਦਾ ਮਤਲਬ ਕੋਈ ਸਾਨੂੰ ਤਾਕੀਆਂ ਖੁੱਲ੍ਹੀ।
ਪੁਲਿਸ ਨੂੰ ਕੰਪਲੇਂਟ ਸੀਗੀ ਤੁਹਾਡੇ ਵੱਲੋਂ?
ਹਾਂਜੀ, ਸਾਈਜ਼ ਬਾਰਾਂ ਤਰੀਕ ਦੇ ਆਏ ਹਾਂ। ਬਾਰਾਂ।
ਕੋਈ ਪੁਲਿਸ ਵੱਲੋਂ ਕੋਈ ਤੁਹਾਨੂੰ ਜਾਣਕਾਰੀ ਦਿੱਤੀ ਗਈ ਹੋਵੇ?
ਕੋਈ ਨਹੀਂ ਜਾਣਕਾਰੀ ਸਾਨੂੰ ਅਜੇ ਤੱਕ ਮਿਲੀ।
ਕੋਈ ਸ਼ੱਕ ਹੈ ਜੀ ਕਿਸੇ ਤੇ ਤੁਹਾਨੂੰ?
ਸਾਨੂੰ ਕਿਸੇ ਸ਼ੱਕ ਨਹੀਂ।
ਕੋਈ ਪੁਰਾਣੀ ਰੰਜਿਸ਼ਬਾਜੀ ਹੋਵੇ ਪਿੰਡ ਦੀ?
ਨਹੀਂ, ਸਾਡੇ ਕੋਈ ਨਹੀਂ।
ਮੰਗ ਕਰਨੀ?
ਅਖੀਰ ਵਿੱਚ ਕੀ ਗੱਲਬਾਤ ਹੋਈ ਤੁਹਾਡੇ ਨਾਲ? ਕੀ ਗੱਲਬਾਤ ਹੋਈ ਉਹਦੇ ਨਾਲ?
ਠੀਕ ਜੀ, ਸਾਡੇ ਨਾਲ ਕੋਈ ਨਹੀਂ, ਹੋ ਚਲੇ ਗਿਆ ਸਾਢੇ ਕੁ ਨੌ, ਮੁੜ ਕੇ ਸਾਡੀ ਗੱਲਬਾਤ ਹੀ ਨਹੀਂ ਹੋਈ ਉਹਨਾਂ ਨਾਲ।
ਪ੍ਰਸ਼ਾਸਨ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਅਸੀਂ ਕਹਿੰਦੇ ਮਿਹਰਬਾਨੀ ਕਰਨ, ਸਾਨੂੰ ਕੋਈ ਪਤਾ ਲੱਗੇ ਉਹਦਾ। ਠੀਕ ਆ।
ਸਾਡਾ ਪੁੱਤ ਸਾਡਾ ਘਰ ਆ ਜਾਵੇ।
ਘਰ ਆ ਜੇ, ਚਲੋ ਜਿੱਦਾਂ ਵੀ ਹੈ। ਇਸ ਗੱਲ ਕਿੱਥੇ ਆ ਕਿੱਥੇ ਨਹੀਂ ਉਹ ਪਤਾ ਕੋਈ ਸਾਨੂੰ ਲੱਗੇ ਤਾਂ ਹੀ ਦੱਸ ਸਕਦੇ, ਕੋਈ ਗੱਲਬਾਤ ਨਹੀਂ ਤਾਂ ਪਤਾ। ਇਹੋ ਗੱਲਬਾਤ।
ਜਿਹੜਾ ਮੈਂਬਰ ਬਲਾਕ ਸੰਮਤੀ ਹੈ ਜੀ। ਸਾਡੇ ਪਿੰਡੋਂ ਅ, ਜਸਵੰਤ ਸਿੰਘ ਮੁੰਡਾ, ਉਮਰ ਉਹਦੀ ਛੱਤੀ ਸਾਲ ਆ, ਉਹ ਆਪਣੀ ਮਿਸਿਸ ਨੂੰ ਕਪੂਰਥਲੇ ਛੱਡਣ ਗਿਆ ਸੀ Ielts ਸੈਂਟਰ, ਔਰ ਤੇ ਬਾਅਦ ਦੇ ਵਿੱਚ ਇਹ ਮੁੰਡਾ ਵਾ ਜਸਵੰਤ ਸਿੰਘ ਜੀ, ਤੇ ਇਹ ਬਾਅਦ ਚ ਅਸੀਂ ਉੱਥੇ ਦੇਖਿਆ ਇੱਕ ਕੈਮਰਾ, ਉਹਦੇ ਵਿੱਚੋਂ ਦਸ ਅਠੱਤੀ ਤੇ ਉੱਥੋਂ ਲੰਘਿਆ ਤੇ ਪੌਣੇ ਕੁ ਗਿਆਰਾਂ ਦੇ ਵਿੱਚ ਵਿੱਚ ਇੱਥੇ ਆ ਗਿਆ ਜੀ। ਪੌਣੇ ਗਿਆਰਾਂ ਤੋਂ ਬਾਅਦ ਗਿਆਰਾਂ ਦੇ ਵਿੱਚ ਵਿੱਚ ਇਹ ਗੱਡੀ ਦੇ ਵਿੱਚੋਂ ਗਾਇਬ ਹੋ ਗਿਆ। ਗੱਡੀ ਅਨਲੌਕ ਸੀ, ਚਾਬੀ ਵਿੱਚ ਹੀ, ਤਾਕੀ ਇੱਕ ਖੁੱਲੀ ਸੀ ਤੇ ਇੱਕ ਸੱਜੇ ਪੈਰ ਦਾ ਬੂਟ ਉਹਦੇ ਵਿੱਚ ਪਿਆ ਸੀ। ਤੇ ਇਸ ਕਰਕੇ ਵੀ ਸਾਰਾ ਅਹ, ਸੁਰਖਪੁਰ ਦੇ ਨਜ਼ਦੀਕ, ਬਿਲਕੁਲ ਪਿੰਡ ਦੇ ਨਜ਼ਦੀਕ ਆ ਜੀ। ਪੌਣੇ ਗਿਆਰਾਂ ਦਾ ਟਾਈਮ ਆ ਸਵੇਰ ਦਾ, ਤੇ ਅਸੀਂ ਤੇ ਸਾਰਾ ਨਗਰ ਹੀ ਆ, ਦੇਖ ਲਓ ਤੁਸੀਂ ਪਿੱਛੇ ਤੁਹਾਡੇ ਖੜੇ ਆ ਸਾਰੇ, ਤੇ ਸਾਰਾ ਨਗਰ ਹੀ ਸਦਮੇ ਆ ਜੇ। ਅਸੀਂ ਤੇ ਇਹ ਬੇਨਤੀ ਕਰਦੇ ਆ, ਜੇ ਇਹ ਖੁਦ ਸੁਣਦਾ ਤੇ ਆਪ ਆ ਜੇ, ਤੇ ਪ੍ਰਸ਼ਾਸਨ ਨੂੰ ਵੀ ਇਹੋ ਬੇਨਤੀ ਕਰਦੇ ਆ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤੇ ਇਹਨੂੰ ਅਹ, ਲੱਭਣ ਦੇ ਮਦਦ ਕੀਤੀ ਜਾਵੇ।
ਅਹ ਕੀ ਲੱਗਦਾ ਕੀ ਹੈ, ਕੋਈ ਕਿਸੇ ਤੇ ਸ਼ੱਕ ਦਾ ਹੋਵੇਗਾ ਕੋਈ?
ਇਹ ਇਹ ਦੇਖੋ ਜੀ, ਇਹ ਮੁੰਡਾ ਇਦਾਂ ਦਾ ਸੀ ਵੀ ਬਿਲਕੁਲ ਹੀ ਜਿੱਦਾਂ ਕਹਿ ਦਈਏ ਵੀ ਭਲਾ ਮਾਨਸ ਮੁੰਡਾ ਸੀ, ਨਾ ਹੀ ਕਿਸੇ ਨਾਲ ਵੱਧ ਬੋਲਦਾ ਸੀ। ਜੇ ਕਿਸੇ ਨੇ ਬੁਲਾ ਲਿਆ, ਸਤਿ ਸ਼੍ਰੀ ਅਕਾਲ ਬੁਲਾ ਲੈਣੀ, ਨਹੀਂ ਤੇ ਬਿਲਕੁਲ ਆਪਣੇ ਖੂਹ ਤੇ ਕੰਮ ਤੇ ਚਲ ਜਾਣਾ ਜਾਂ ਗੁਰੂ ਘਰ ਮੱਥਾ ਟੇਕਣ ਜਾਂਦਾ ਸਾਡੇ ਡੇਰਾ ਸ਼੍ਰੀ ਚੰਦ ਮਹਾਰਾਜ। ਖੇਤੀਬਾੜੀ ਦਾ ਕੰਮ ਕਰਦਾ ਜੀ।
ਹੁਣ ਤੱਕ ਜਿਹੜੀ ਪੁਲਿਸ ਦੀ ਕਾਰਵਾਈ ਪ੍ਰਣਾਲੀ?
ਪੁਲਿਸ ਦੀ ਕਾਰ ਪ੍ਰਣਾਲੀ ਤੇ ਆਪਾਂ ਕਹਿ ਸਕਦੇ ਹਾਂ ਜੀ, ਡਿਪਟੀ ਸਾਹਿਬ ਨੇ ਕੱਲ੍ਹ ਸੱਦਿਆ ਸੀ ਸਾਨੂੰ, ਉਹਨਾਂ ਡਿਟੇਲ ਕਢਾਈ ਹੈ ਜੀ, ਫੋਨ ਡਿਟੇਲ, ਜਿੱਥੇ ਜਿੱਥੇ ਕਾਲਾਂ ਹੋਈਆਂ। ਉਹ ਜ- ਉਹ ਕਹਿੰਦੇ ਵੀ ਜਲਦੀ ਅਸੀਂ ਅਹ, ਵੀ ਕਾਰਵਾਈ ਕਰਕੇ ਤੇ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਪਰ ਐਸਐਚਓ ਸਾਹਿਬ ਕੱਲ੍ਹ ਕਹਿੰਦੇ ਸੀ ਸਾਨੂੰ ਵੀ ਅਸੀਂ ਕੈਮਰੇ ਦੇਖ ਲਿਆ, ਪਰ ਅੱਜ ਤੀਜਾ ਦਿਨ ਹੋ ਗਿਆ, ਹਾਲੇ ਤੱਕ ਕੈਮਰੇ ਨਹੀਂ ਦੇਖੇ। ਅਸੀਂ ਖੁਦ ਪੁੱਛ ਕੇ ਆਏ ਘਰਾਂ 'ਚ ਵੀ ਕੈਮਰੇ ਚੈੱਕ ਕੀਤੇ ਪੁਲਿਸ ਨੇ? ਪੁਲਿਸ ਕਹਿੰਦੀ ਵੀ, ਅਹ, ਘਰਾਂ ਵਾਲੇ ਕਹਿੰਦੇ ਨਹੀਂ, ਹਾਲੇ ਕੈਮਰੇ ਨਹੀਂ। ਹੁਣ ਹੁਣ ਕਰ ਲੈਣ ਤੋਂ ਬਾਅਦ ਦੀ ਗੱਲ ਆ ਜੀ। ਇਹ ਸਾਡੇ ਅਹ, ਗਏ ਸੀ ਦੇਖਣ ਕੈਮਰੇ ਸਾਰੇ ਬੰਦੇ, ਅਹ, ਮੈਂਬਰ ਪੰਚਾਇਤ ਸਾਹਿਬ ਜੀ ਇਹ ਗਏ, ਉਹ ਕਹਿੰਦੇ ਨਹੀਂ, ਹਾਲੇ ਤੱਕ ਨਹੀਂ ਪੁਲਿਸ ਆਈ ਸਾਡੇ ਘਰਾਂ 'ਚ ਦੇਖਣ।
ਅੱਛਾ ਜੀ, ਕੀ ਨਾਮ ਹੈ ਤੁਹਾਡਾ ਤੇ ਕੀ ਕੋਈ ਘਟਨਾ?
ਮੇਰਾ ਨਾਮ ਇੰਦਰਜੀਤ ਕੌਰ ਆ ਅਤੇ ਮੇਰੇ ਹਸਬੈਂਡ ਦਾ ਨਾਮ ਜਸਵੰਤ ਸਿੰਘ ਆ ਅਤੇ ਪਿਛਲੇ ਤਿੰਨ ਦਿਨਾਂ ਤੋਂ ਉਹ ਲਾਪਤਾ ਆ, ਨਹੀਂ ਮਿਲਦੇ ਹੈਗੇ ਕਿਤੇ ਵੀ। ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ, ਨਾਲੇ ਜਿੱਦਾਂ ਕਿ ਕੋਈ ਸਬੂਤ ਨਹੀਂ ਮਿਲਿਆ ਹੈਗਾ। ਅਤੇ ਪਲੀਜ਼ ਤੁਸੀਂ ਵੀ ਜਿੱਦਾਂ ਵੀ ਹੋ ਸਕਦਾ ਕਿ ਛੇਤੀ ਤੋਂ ਛੇਤੀ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ।
ਆਖਰੀ ਵਾਰ ਤੁਹਾਡੇ ਨਾਲ ਸੀ?
ਹਾਂਜੀ, ਉਹ ਮੈਨੂੰ ਛੱਡਣ ਗਏ ਸੀ ਸ਼ਹਿਰ ਅਤੇ ਉਹ ਤੋਂ ਬਾਅਦ ਵਿੱਚ ਉਹ ਵਾਪਸ ਨਹੀਂ ਆਏ ਹੈਗੇ ਇੱਥੇ, ਉਹ ਘਰ ਨਹੀਂ ਪਹੁੰਚੇ। ਮੈਂ ਜਦੋਂ ਮੈਨੂੰ ਛੁੱਟੀ ਹੋਈ ਹੈ, ਮੈਂ ਉਦੋਂ ਫੋਨ ਕੀਤਾ ਆ ਅਤੇ ਉਸ ਤੋਂ ਬਾਅਦ 'ਚ ਉਹਨਾਂ ਦਾ ਫੋਨ ਸਵਿਚ ਆਫ ਹੀ ਆਉਂਦਾ ਆ।
ਕੋਈ ਆਖਰੀ ਗੱਲਬਾਤ ਹੋਈ ਹੋਵੇ ਤੁਹਾਡੇ ਨਾਲ?
ਨਹੀਂ, ਉੱਦਣ ਕੋਈ ਅਪਸੈਟ ਨਹੀਂ ਸੀ, ਕੋਈ ਕੁਛ ਨਹੀਂ ਸੀ। ਬੜੇ ਸੋਹਣੇ ਸੀ, ਅਸੀਂ ਬੜੇ ਸੋਹਣੇ ਗਏ ਹਾਂ, ਵਾਪਸ ਆਏ ਹਾਂ। ਮਤਲਬ ਕਿ ਉਹ ਆਏ ਹੋਣਗੇ ਜਾਂ ਕਿੱਦਾਂ ਵੀ, ਉੱਥੇ ਨਹੀਂ ਉਹ ਟੱਕਰੇ ਇਹਨਾਂ ਨੂੰ, ਘਰ ਪਹੁੰਚੇ ਨਹੀਂ। ਮੰਮੀ ਹੋਣਾਂ ਦੇ ਦੱਸਣ ਦੇ ਹਿਸਾਬ ਨਾਲ ਵੀ ਉਹ ਘਰ ਆਏ ਨਹੀਂ ਹੈਗੇ, ਉੱਥੇ ਹੀ ਕਿਤੇ ਕੋਈ ਉਹਨਾਂ ਨੂੰ ਲੈ ਗਿਆ, ਵਿੱਚ ਉੱਦਾਂ ਹੀ ਸ਼ੂ ਪਿਆ ਆ। ਗੱਡੀ ਦੇ ਵਿੱਚ ਚਾਬੀ ਵੀ ਉੱਦਾਂ ਹੀ ਲੱਗੀ ਹੋਈ, ਸਮਾਨ ਵੀ ਸਾਰਾ ਉੱਦਾਂ ਹੀ ਪਿਆ ਸੀਗਾ, ਸਭ ਕੁਛ ਹੀ।
ਕੋਈ ਤੇ ਸ਼ੱਕ ਹੋਵੇ ਤੁਹਾਨੂੰ ਕੋਈ?
ਨਹੀਂ, ਸਾਨੂੰ ਕਿਸੇ 'ਤੇ ਕੋਈ ਸ਼ੱਕ ਨਹੀਂ ਹੈ। ਉਹਨਾਂ ਦੀ ਕਿਸੇ ਨਾਲ ਕੋਈ ਰੰਜਿਸ਼ ਇੱਦਾਂ ਦਾ ਕੁਛ ਵੀ ਨਹੀਂ ਸੀਗਾ। ਬੜੇ ਸਾਊ ਬੰਦੇ, ਸਿੰਪਲ ਆ, ਕੋਈ ਇੱਦਾਂ ਦਾ ਹੈ ਨਹੀਂ ਆ, ਹਾਈ ਫਾਈ ਕੁਛ ਵੀ ਨਹੀਂ ਆ।
ਮੰਗ ਕੀ ਕਰਨਾ ਚਾਹੁੰਦੇ ਹੋ?
ਜਲਦੀ ਤੋਂ ਜਲਦੀ ਸਾਡੇ ਬੰਦੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ ਵੀ ਜਿੱਥੇ ਵੀ ਆ, ਜਿੱਥੇ ਵੀ ਉਹਨਾਂ ਦੀ ਲਾਸਟ ਲੋਕੇਸ਼ਨ ਆ, ਕੁਛ ਵੀ ਆ।
ਸਾਡੇ ਬੰਦੇ ਨੂੰ ਲੱਭਿਆ ਜਾਵੇ।
ਤੁਹਾਡੇ ਵੱਲੋਂ ਪੁਲਿਸ ਨੂੰ ਕੰਪਲੇਂਟ ਦਿੱਤੀ ਗਈ?
ਹਾਂਜੀ, ਪੁਲਿਸ ਨੂੰ ਦੱਸ ਦਿੱਤਾ ਗਿਆ ਸੀਗਾ, ਉਸੇ ਦਿਨ ਹੀ ਦੱਸ ਦਿੱਤਾ ਸੀਗਾ। ਸਾਢੇ ਗਿਆਰਾਂ ਵਜੇ ਮੇਰੇ ਸਹੁਰਾ ਸਾਹਿਬ ਨੂੰ ਪਤਾ ਲੱਗਾ। ਉਸ ਤੋਂ ਬਾਅਦ ਵਿੱਚ ਬਾਰਾਂ ਬਾਰਾਂ ਇੱਕ ਵਜੇ ਰਿਪੋਰਟ ਲਿਖਾਇਆ ਸੀ। ਉਸ ਤੋਂ ਬਾਅਦ 'ਚ ਅਸੀਂ ਫੇਰ ਦੁਬਾਰਾ ਗਏ ਸੀਗੇ ਥਾਣੇ, ਪਰ ਉਹਨਾਂ ਨੇ ਕੋਈ ਉਹਨਾਂ ਨੇ ਕਿਹਾ ਸਾਡੇ ਕੋਲ ਸਟਾਫ ਹੈ ਨਹੀਂ ਗਾ, ਸਾਡੇ ਕੋਲ ਬੰਦੇ ਹੈ ਨਹੀਂ ਗੇ। ਫਿਰ ਐਸ ਐਚ ਓ ਸਾਹਿਬ ਨਾਲ ਆਏ ਸਾਡੇ ਬਾਅਦ ਵਿੱਚ ਰਿਕੁਐਸਟ ਕਰਨ ਤੋਂ ਬਾਅਦ 'ਚ, ਅਤੇ ਉਹ ਗੱਡੀ ਦੀ ਮੁਲਾਜ਼ਾ ਉੱਥੇ ਕਰਕੇ ਗਏ, ਦੇਖ ਕੇ ਗਏ ਆ।
ਅ, ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਅ, ਇੱਕ ਜਸਵੰਤ ਸਿੰਘ ਨਾਮ ਦਾ ਲੜਕਾ ਜੋ ਕਿ ਖੇਰਾ ਬੇਟ ਰਹਿੰਦਾ ਹੈ, ਉਹਦੀ ਜਿਹੜੀ ਕਾਰ ਹੈਗੀ ਉਹ ਅਬੈਂਡਨਡ ਜਗ੍ਹਾ ਤੇ ਮਿਲੀ ਹੈ ਤੇ ਉਹਦੀ ਤਫਤੀਸ਼ ਕਰਨ ਦੇ ਲਈ ਐਸਐਚਓ ਫੱਤੂ ਢੀਂਗਾ ਦੀ ਡਿਊਟੀ ਲਗਾਈ ਗਈ ਸੀਗੀ। We have gone through all the C C T V cameras around there. ਉਸ ਤੋਂ ਇਲਾਵਾ ਲੜਕੇ ਦੀ ਜਿਹੜੀ ਕਾਲ ਡਿਟੇਲ ਰਿਕਾਰਡਸ ਹੈਗੀਆਂ ਜਿਹੜੀ, ਅਸੀਂ ਉਹਨੂੰ ਚੈੱਕ ਕਰ ਰਹੇ ਹੈਗਾ। ਜਿਹੜਾ ਫੋਨ ਹੈਗਾ ਆ, ਉਹ ਇਸ ਤੋਂ ਅ, ਕਰੀਬ ਡੇਢ ਸੌ ਕਿਲੋਮੀਟਰ ਦੂਰ ਤੇ ਰਸਤੇ 'ਤੇ ਜਾ ਕੇ ਉੱਥੇ ਉਹ ਫੋਨ ਸਵਿਚ ਆਫ ਹੋਇਆ। ਇਸ ਤੋਂ ਇਲਾਵਾ ਇਨ ਬਿਟਵੀਨ ਉਸ ਬੰਦੇ ਨੇ, ਅ, ਜਿਹੜਾ ਲੜਕਾ ਮਿਸਿੰਗ ਹੈ, ਅ, ਉਹਨੇ ਆਪਣੀ ਵਾਈਫ ਦੇ ਨਾਲ ਸੰਪਰਕ ਵੀ ਕੀਤਾ ਹੈ, ਜੋ ਕਿ ਅਸੀਂ ਉਸੀ ਉਹਦੀ ਤਫਤੀਸ਼ ਕਰ ਰਹੇ ਹਾਂ।